ਭਾਜੀ, ਇੰਨਾ ਵੱਡਾ ਕੈਨ ਲੈ ਕੇ ਆਏ ਹੋ, ਕੀ ਗੱਲ? ਕਿਹੜੀ ਗੱਲ ਦਾ ਡਰ?
ਤੇਲ ਨਹੀਂ ਮਿਲ ਰਿਹਾ।
ਤੇਲ ਮਿਲ ਨਹੀਂ ਰਿਹਾ ਤੇ ਹੁਣ ਤੁਸੀਂ ਲੈ ਆਏ ਹੋ ਇੱਥੇ? ਕਦੋਂ ਦੇ ਲੱਗੇ ਹੋ ਲਾਈਨ 'ਚ?
ਕਾਫੀ ਦੇਰ ਹੋ ਗਈ ਹੈ।
ਕੀ ਲੈਣ, ਡੀਜ਼ਲ ਲੈਣ ਆਏ ਹੋ, ਪੈਟਰੋਲ?
ਹਾਂਜੀ, ਡੀਜ਼ਲ ਪੈਟਰੋਲ, ਡੀਜ਼ਲ ਪੈਟਰੋਲ ਦੋਨੋਂ।
ਕੈਨਾਂ ਦੇ ਵਿੱਚ ਭਰਵਾ ਰਹੇ?
ਹਾਂਜੀ, ਦੋਨੋਂ ਪਵਾ ਰਹੇ ਆ।
ਕਿਉਂ, ਕੀ ਗੱਲ?
ਜਿਹੜੀ ਸਜ਼ਾ ਸੁਣਾਈ ਆ, 10 ਸਾਲ ਜੁਰਮਾਨਾ ਵਾ, 20 ਸਾਲ ਡਰਾਈਵਰ ਨੂੰ ਸਜ਼ਾ ਵਾ। ਡਰਾਈਵਰ ਚਲਾਊਗਾ ਤੇ ਇਹਨੂੰ ਖੜੀ ਕਰੂਗਾ। ਇੱਕ 30 ਰੁਪਏ ਦਿਹਾੜੀ ਵਾਲਾ 10 ਲੱਖ ਕਿੱਦਾਂ ਸਜ਼ਾ ਦਊਗਾ?
ਅੱਧਾ ਪੌਣਾ ਘੰਟਾ ਹੋ ਗਿਆ ਅੰਕਲ ਜੀ, ਤੇਲ ਹੀ ਨਹੀਂ ਪਾਉਂਦੇ।
ਕਰਨੀ ਆ, ਪੈਟਰੋਲ ਵੀ ਹੈਗਾ ਇਹਨਾਂ ਕੋਲ, ਜਾਣ ਕੇ ਉਹ ਦਿੱਕਤ ਪਰੇਸ਼ਾਨੀ ਦੇਈ ਜਾਂਦੇ ਆ ਸਾਨੂੰ ਸਾਰਿਆਂ ਨੂੰ। ਉਹ ਜਾਣ ਕੇ ਬੰਦ ਕਰਕੇ ਪਹਿਲੇ ਬਹਿ ਗਏ ਆ। ਤੇਲ ਸਾਰਿਆਂ ਨੂੰ ਪਾਉਣ ਦੀ ਲੋੜ ਆ ਆਮ ਜਨਤਾ ਨੂੰ।
ਉਹ ਕਹਿੰਦੇ ਸਵੇਰ ਦਾ 5 ਵਜੇ ਦਾ ਲੋਕ ਜਿਹਨੇ ਲੀਟਰ ਨਹੀਂ ਪਵਾਉਣਾ ਉਹ 5 ਲੀਟਰ ਪਵਾਉਣਾ ਆ ਰਿਹਾ।
ਨਹੀਂ ਨਹੀਂ ਭਾਜੀ, ਆ ਵੇਖੋ, ਹੁਣ ਤੁਸੀਂ ਆਪ ਵੇਖ ਸਕਦੇ ਲੋੜ ਹੈਗੀ ਡੇਲੀ ਦਾ, ਆਪਾਂ ਆਪ ਕੰਮ ਲਈ ਜਾਂਦੇ ਆ, ਉਹਦੇ ਹਿਸਾਬ ਦੇ ਨਾਲ ਕਰਦੇ ਪਏ।
ਟਰੱਕ ਹੜਤਾਲ ਦਾ ਇੱਕ ਜਿਵੇਂ ਹੀ ਖਬਰ ਆਉਂਦੀ ਹੈ ਤਾਂ ਪੈਟਰੋਲ ਪੰਪਾਂ ਦੇ ਹਾਲਾਤ ਕੀ ਨੇ, ਤੁਸੀਂ ਤਸਵੀਰਾਂ 'ਚ ਦੇਖੋ ਕਿਵੇਂ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪੈਟਰੋਲ ਪੰਪਾਂ ਤੇ ਪਹੁੰਚੇ ਨੇ ਔਰ ਇੱਕ ਲੜਾਈ ਕਹਿ ਸਕਦੇ ਆ, ਲੜਾਈ ਇੱਕ ਜੂਝ ਰਹੇ ਨੇ ਔਰ ਜੂਝ ਰਹੇ ਨੇ ਪੈਟਰੋਲ ਪੰਪਾਂ ਦੇ। ਬਹੁਤੇ ਪੈਟਰੋਲ ਪੰਪਾਂ ਦਾ ਤਾਂ ਸਟਾਕ ਹੀ ਨਿਲ ਕਰ ਦਿੱਤਾ ਹੈ। ਔਰ ਜੇਕਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਹੋੜ ਹੋਈ ਹੋਈ ਹੈ ਤੇਲ ਪਵਾਉਣ ਦੀ, ਲੇਕਿਨ ਜਿੱਥੇ ਲੋਕਾਂ ਨੂੰ ਇਹ ਬੜੀ ਅਹਿਮ ਜ਼ਰੂਰਤ ਵੀ ਆ, ਉੱਥੇ ਹੀ ਜਿਹੜੇ ਹਰ ਕੋਈ ਆਪਣੇ ਘਰੋਂ ਪਹੁੰਚਿਆ ਹੋਇਆ। ਔਰ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਲੋਕ ਕੈਨ ਲੈ ਕੇ ਪਹੁੰਚ ਰਹੇ ਨੇ, ਵੱਡੇ ਵੱਡੇ ਕੈਨ ਲੈ ਕੇ, ਪੈਟਰੋਲ ਜਾਂ ਡੀਜ਼ਲ ਦੇ ਕੈਨ ਲੈ ਕੇ ਪਹੁੰਚ ਰਹੇ ਨੇ। ਔਰ ਤਸਵੀਰਾਂ 'ਚ ਸਾਹਮਣੇ ਸਾਫ਼ ਹੈ, ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ, ਗੱਡੀਆਂ ਦੀਆਂ ਲੰਬੀਆਂ ਕਤਾਰਾਂ, ਟ੍ਰੈਫਿਕ ਜਾਮ ਤੱਕ ਹੋ ਚੁੱਕਾ ਹੈ। ਔਰ ਭਾਜੀ, ਇੰਨਾ ਵੱਡਾ ਕੈਨ ਲੈ ਕੇ ਆਏ ਹੋ, ਕੀ ਗੱਲ? ਕਿਹੜੀ ਗੱਲ ਦਾ ਡਰ ਹੈ?
ਤੇਲ ਨਹੀਂ ਮਿਲ ਰਿਹਾ।
ਤੇਲ ਮਿਲ ਨਹੀਂ ਰਿਹਾ ਤੇ ਹੁਣ ਤੁਸੀਂ ਲੈ ਆਏ ਹੋ ਇੱਥੇ?
ਹਾਂਜੀ,
ਕਦੋਂ ਦੇ ਲੱਗੇ ਹੋ ਲਾਈਨ 'ਚ?
ਕਾਫੀ ਦੇਰ ਹੋ ਗਈ ਹੈ।
ਕੀ ਲੈਣ, ਡੀਜ਼ਲ ਲੈਣ ਆਏ ਹੋ, ਪੈਟਰੋਲ?
ਹਾਂਜੀ, ਡੀਜ਼ਲ ਪੈਟਰੋਲ, ਡੀਜ਼ਲ ਪੈਟਰੋਲ ਦੋਨੋਂ।
ਕੈਨਾਂ ਦੇ ਵਿੱਚ ਭਰਵਾ ਰਹੇ?
ਹਾਂਜੀ, ਦੋਨੋਂ ਪਵਾ ਰਹੇ ਆ।
ਕਿਉਂ, ਕੀ ਗੱਲ?
ਖਤਮ, ਮਿਲ ਨਹੀਂ ਰਿਹਾ।
ਇੱਕ ਡਰ ਆ। ਭਾਜੀ, ਕੀ ਸੋਚਦੇ ਹੋ ਆ ਜਿਹੜੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ, ਕੀ ਹਾਲਾਤ?
ਇਹ ਸਰਦਾਰ ਜੀ ਗੱਲ ਸੁਣੋ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਕੱਲ੍ਹ ਹੀ ਲੱਗੀਆਂ ਨੇ। ਇਹ ਤੁਹਾਨੂੰ ਕੱਲ੍ਹ ਦੱਸਣ ਦੀ ਲੋੜ ਨਹੀਂ ਪੈਣੀ। ਇਹ ਮੋਦੀ ਨੇ ਜਿਹੜਾ ਕਾਨੂੰਨ ਕੀਤਾ ਵਾ 10 ਸਾਲ ਦਾ, ਜਿਹੜੀ ਸਜ਼ਾ ਸੁਣਾਈ ਆ, 10 ਸਾਲ ਜੁਰਮਾਨਾ ਵਾ, 20 ਸਾਲ ਡਰਾਈਵਰ ਨੂੰ ਸਜ਼ਾ ਵਾ।
ਨਹੀਂ ਨਹੀਂ, ਲੇਕਿਨ ਹਾਂ,
ਡਰਾਈਵਰ ਚਲਾਊਗਾ ਤੇ ਇਹਨੂੰ ਖੜੀ ਕਰੂਗਾ। ਇੱਕ 30 ਰੁਪਏ ਦਿਹਾੜੀ ਵਾਲਾ 10 ਲੱਖ ਕਿੱਦਾਂ ਸਜ਼ਾ ਦਊਗਾ? ਦੱਸੋ ਮੈਨੂੰ, 10,000 ਰੁਪਏ ਜੁਰਮਾਨਾ ਦੇਗਾ? ਨਹੀਂ ਦੇ ਸਕਦਾ। ਇੱਕ 30 ਰੁਪਏ ਦਿਹਾੜੀ ਵਾਲਾ ਬੰਦਾ ਇੱਕ ਜੁਰਮਾਨਾ ਦੇਗਾ, ਇੱਕ ਘਰ ਬਹਿ ਜਾਊਗਾ।
ਪਰੇਸ਼ਾਨ ਲੋਕ ਹੋ ਰਹੇ ਨੇ, ਦੁਨੀਆ ਪਰੇਸ਼ਾਨ ਹੋ ਰਹੀ ਹੈ ਪੰਪਾਂ ਨੂੰ।
ਪ੍ਰਚਾਰ ਹੋ ਰਹੀ ਹੈ ਦੁਨੀਆ ਦੀ।
ਦੁਨੀਆ ਦੀ ਜਿੱਦਾਂ ਦੀ ਪ੍ਰਚਾਰ ਗਿਆ, ਜੇ ਅੱਜ ਦਾ ਦਿਨ ਤੇ ਤੇਲ ਮਿਲਦਾ, ਕੱਲ ਨੂੰ ਖਤਮ ਹੋ ਜਾਣਾ ਬਿਲਕੁਲ ਜੀ, ਕੋਈ ਚੀਜ਼ ਨਹੀਂ ਮਿਲਣੀ ਇੱਥੇ। ਕੁਝ ਨਹੀਂ ਹੋਣਾ ਭਾਜੀ।
ਬਿਲਕੁਲ, ਲੋਕਾਂ ਦਾ ਇੱਕ ਰੋਹ ਹੈ, ਲੇਕਿਨ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਜਿਹੜੇ ਨੇ ਇੱਕ ਦੂਜੇ ਨਾਲ ਇੱਕ ਉਲਝ ਰਹੇ ਨੇ ਪੈਟਰੋਲ ਪਵਾਉਣ ਲਈ। ਔਰ ਤਸਵੀਰਾਂ 'ਚ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਓ। ਜਿੱਥੇ ਵਾਹਨਾਂ ਦੇ ਵਿੱਚ ਤੇਲ ਪਵਾਉਣ ਦੀ ਹੋੜ ਆ, ਉੱਥੇ ਬੋਤਲਾਂ ਦੇ ਵਿੱਚ ਤੇਲ ਪਵਾਉਣ ਦੀ ਹੋੜ ਹੋਈ ਹੋਈ ਹੈ।
ਵੱਡੇ ਭਾਜੀ, ਘੰਟਾ ਹੋ ਗਿਆ ਖੜੇ, ਉਹਨਾਂ ਨੂੰ ਤੇ ਪਾ ਕੇ ਦਿਓ। ਭਾਜੀ, ਇੱਧਰ ਵੇਖੋ।
ਕਦੋਂ ਦਾ ਆਇਆ ਬਾਊ ਲਾਈਨ 'ਚ, ਕਦੋਂ ਦਾ ਲੱਗਾ ਹੋਇਆ?
ਅੱਧਾ ਪੌਣਾ ਘੰਟਾ ਹੋ ਗਿਆ ਅੰਕਲ ਜੀ, ਤੇਲ ਹੀ ਨਹੀਂ ਪਾਉਂਦਾ।
ਪਰੇਸ਼ਾਨੀ ਆ, ਪੈਟਰੋਲ ਵੀ ਹੈਗਾ ਇਹਨਾਂ ਕੋਲ, ਜਾਣ ਕੇ ਉਹ ਦਿੱਕਤ ਪਰੇਸ਼ਾਨੀ ਦੇਈ ਜਾਂਦੇ ਆ ਸਾਨੂੰ ਸਾਰਿਆਂ ਨੂੰ। ਉਹ ਜਾਣ ਕੇ ਬੰਦ ਕਰਕੇ ਪਹਿਲੇ ਬਹਿ ਗਏ ਆ। ਤੇਲ ਸਾਰਿਆਂ ਨੂੰ ਪਾਉਣ ਦੀ ਲੋੜ ਆ। ਵੇਖੋ ਆਮ ਜਿੱਦਾਂ ਦਾ।
ਉਹ ਕਹਿੰਦੇ ਸਵੇਰ ਦਾ 5 ਵਜੇ ਦਾ ਲੋਕ ਜਿਹਨੇ ਲੀਟਰ ਨਹੀਂ ਪਵਾਉਣਾ ਉਹ 5 ਲੀਟਰ ਪਵਾਉਣ ਆ ਰਿਹਾ,
ਨਹੀਂ ਨਹੀਂ ਭਾਜੀ, ਆ ਵੇਖੋ, ਹੁਣ ਤੁਸੀਂ ਆਪ ਵੇਖ ਸਕਦੇ ਹੋ, ਲੋੜ ਹੈਗੀ ਡੇਲੀ ਦਾ, ਆਪਾਂ ਆਪ ਕੰਮ ਲਈ ਜਾਂਦੇ ਆ, ਉਹਦੇ ਹਿਸਾਬ ਦੇ ਨਾਲ ਕਰਦੇ ਪਏ ਆ, ਬਟ ਦਿੱਕਤ ਪੂਰੀ ਦੇ ਰਹੇ ਆ।
ਕਿਉਂਕਿ ਕਈ ਕੰਮ ਇਹੋ ਜਿਹੇ ਨੇ ਜਿਹੜੇ ਵਹੀਕਲਸ ਤੇ ਹੀ ਕਰਦੀ ਜਾਂਦੇ।
ਹਾਂਜੀ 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 ਸਰ, ਆਪਾਂ ਮੰਨਦੇ ਆ। ਹੁਣ ਬਾਈਕਾਂ ਤੋਂ ਬਿਨਾਂ ਤੇ ਕੰਮ ਵੀ ਨਹੀਂ ਕੋਈ ਹੋਣਾ, ਤੁਹਾਨੂੰ ਵੀ ਪਤਾ। ਏਦਾਂ 4-5 ਦਿਨ ਆਪਾਂ ਘਰੇ ਪੈ ਜਾਂਗੇ, ਨਵਾਂ ਸਾਲ ਸ਼ੁਰੂ ਦਾ ਚੜਿਆ ਸਾਡਾ, ਬੰਦਾ ਪੁੱਛੇ ਵਕਤ ਨਾਲ ਫੜੇ ਗਏ। ਕੰਮ ਕਾਰ 'ਚ ਫਰਕ ਪੈਂਦਾ ਨਾ।
ਡਿਊਟੀ ਛੱਡ ਕੇ ਹਰ ਕੋਈ ਇੱਥੇ ਆਇਆ ਜੀ, ਹਰ ਕੋਈ ਆਪਣੀ ਡਿਊਟੀ ਛੱਡ ਕੇ ਆਇਆ ਇੱਥੇ।
ਹਾਂਜੀ,
ਕੰਮ ਕਰਦੇ ਫਰਕ।
ਹਾਂਜੀ, ਮੈਂ ਭਾਜੀ, ਲੋਕੀ ਲੜਨ ਤੱਕ ਜਾਣ ਡੇ, ਤੇਲ ਹੁਣ ਅੱਜ ਖਤਮ ਕਰਤਾ ਹੈ।
ਤੇ ਕੀ ਹਾਲਾਤ ਕੀ ਸਵੇਰ ਦੇ ਹਾਲਾਤ ਕੀ ਬਣੇ ਹੋਏ? ਨਹੀਂ, ਲੋਕੀ ਲੜਦੇ ਪਏ ਆ ਕਿਉਂ? ਜਿਹੜੇ ਰੂਟੀਨ 'ਚ ਜਿੱਦਾਂ ਤੁਹਾਡਾ ਤੇਲ ਲੱਗਦਾ ਇੱਕ ਰੂਟੀਨ।
ਉਹ ਪਤਾ ਕੀ, ਜਿੱਥੋਂ ਤੇਲ ਆਉਂਦਾ ਨਾ, ਉੱਥੇ ਹੜਤਾਲ ਹੋਈ ਹੈ।
ਹਾਂ ਹਾਂਜੀ ਹਾਂਜੀ ਹਾਂ,
ਹੜਤਾਲ ਹੋਈ ਹੈ, ਤਾਂ ਕਰਕੇ ਨਾ ਤੇਲ ਆਉਣ ਨਹੀਂ ਡਿਆ ਹੈਗਾ। ਉਹ ਤੇ ਸਾਡੇ ਕੋਲ ਹੈਗੇ ਤਾਂ ਉਹ ਵੇਚਿਆ, ਬਸ ਹੁਣ ਖਤਮ ਹੋ ਗਿਆ।
ਸਵੇਰ ਤੋਂ 5 ਵਜੇ ਮਾੜੀ ਹਾਲ ਹੈ।
ਹਾਂਜੀ।
ਸਵੇਰ ਦਾ
5 ਵਜੇ ਦਾ ਇਹੀ ਹਾਲ ਹੈ, ਇੱਧਰ ਲਾਈਨਾਂ ਲੱਗੀ ਦੀਆਂ ਵਾ, ਇੱਕ ਮਿੰਟ ਦਾ ਸਾਹ ਨਹੀਂ ਮਿਲਦਾ ਪਿਆ ਬੰਦਿਆਂ ਨੂੰ। ਮੰਦੇ ਹਾਲ ਕਹਿਣ ਵਾਲੇ ਤੇਲ ਤੋਂ ਬਿਨਾਂ।
ਲੋਕ ਲੜਦੇ ਵੀ ਨੇ ਤੁਹਾਡੇ ਨਾਲ।
ਪੂਰੇ ਪੂਰੇ ਹੱਥੋਂ ਪਾਈ ਹੋਣ ਲੱਗੇ ਗੱਲ ਜਾਂਦੀ ਪਈ ਆ।
ਨਹੀਂ, ਜੋ ਇੱਥੇ ਵੇਖਣ ਨੂੰ ਮਿਲਦਾ ਪਿਆ ਕਿ ਲੋਕ ਜਿੱਦਾਂ ਪਹੁੰਚੇ ਹੋਏ ਨੇ, ਰੂਟੀਨ 'ਚ ਇਦਾਂ ਹੀ ਹੁੰਦਾ ਰੂਟੀਨ 'ਚ ਕਿੰਨੇ ਕੁ?
ਨਹੀਂ, ਪਹਿਲਾਂ ਨਹੀਂ, ਪਹਿਲਾਂ ਤਾਂ ਅੱਜ ਕੋਈ ਇਹਦੀ ਵਜ੍ਹਾ ਕਰਨੀ ਜਿਹੜਾ ਰੌਲਾ ਪੈਂਦਾ ਵਾ ਪੰਪ ਵਾਲਾ ਤੇਲਾਂ ਦਾ, ਉਸ ਦੀ ਵਜ੍ਹਾ ਕਰਕੇ ਚੱਕਰ ਚੱਲਣ ਡਿਆ ਜੀ। ਹਾਂਜੀ ਹਾਂਜੀ।
ਤੁਸੀਂ ਦੇਖਿਆ ਕਿਵੇਂ ਪੈਟਰੋਲ ਪੰਪਾਂ ਦੇ ਹਾਲਾਤ ਨੇ। ਪਹਿਲੇ ਵੀ ਇੱਕ ਦੂਸਰੇ ਪੰਪ ਦਾ ਦਿਖਾਇਆ ਸੀ। ਜੇ ਕਰੀਬ ਕਰੀਬ ਗੱਲ ਕਰੀਏ ਤੇ ਇਹ ਪੰਜਾਬ ਦੇ ਜਾਂ ਗੁਰਦਾਸਪੁਰ ਦੀ ਗੱਲ ਕਰਾਂ ਮੈਂ, ਤੇ ਗੁਰਦਾਸਪੁਰ ਦੇ ਕਰੀਬ ਕਰੀਬ ਸਾਰੇ ਪੰਪਾਂ ਦਾ ਸਟਾਕ ਨਿਲ ਹੋਣ ਤੇ ਆਇਆ ਹੋਇਆ ਹੈ। ਪੰਪਾਂ ਦਾ ਤੇ ਸਟਾਕ ਹੀ ਨਿਲ ਹੋ ਰਿਹਾ। ਤੁਸੀਂ ਲਾਈਨਾਂ ਲੰਬੀਆਂ 'ਚ ਖੜੇ ਹੋ, ਕਿੰਨੀ ਕੁ ਮੁਸ਼ਕਲ ਹੈ?
ਸਰ, ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਸਰ, ਕੀ ਕਰੀਏ, ਕੰਮਾਂ ਤੇ ਜਾਣਾ ਵਾ ਸਰ, ਪੈਟਰੋਲ ਹੈ, ਐਕਟਿਵਾ ਵਾ, ਕਿੱਦਾਂ ਜਾਵਾਂਗੇ ਸਰ? ਅੱਜ ਛੁੱਟੀ ਲਈ ਆ, ਕੱਲ ਵੀ ਫਿਰ ਛੁੱਟੀ ਹੋਏਗੀ। ਇੱਦਾਂ ਤੇ ਸਰ ਬਹੁਤ ਜ਼ਿਆਦਾ ਮੁਸ਼ਕਿਲ ਆ ਸਾਨੂੰ ਕੰਮ।
ਕਿਉਂਕਿ ਫੀਲਡ ਦਾ ਕੰਮ ਕਰਦੇ ਹੋ।
ਸਾਡਾ ਫੀਲਡ ਦਾ ਕੰਮ ਹੈ ਸਰ। ਫੀਲਡ ਦੇ ਕੰਮ 'ਚ ਸਰ ਤੁਹਾਨੂੰ ਪਤਾ ਸਕੂਟਰ ਮੋਟਰਸਾਈਕਲ ਤੇਲ ਤੋਂ ਬਿਨਾਂ ਤਾਂ ਚੱਲੇਗਾ ਹੀ ਨਹੀਂ ਸਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਇਹੋ ਜਿਹੀਆਂ ਹਾਲਾਤ ਨੇ ਕਿ ਪੈਟਰੋਲ ਪੰਪਾਂ ਤੇ ਤੇਲ ਜਿਹੜਾ ਨਿਲ ਆ ਸਟਾਕ, ਔਰ ਲੋਕ ਜਿਹੜੇ ਨੇ ਉਹਨਾਂ ਦਾ ਕਹਿਣਾ ਕਿ ਕੇਂਦਰ ਸਰਕਾਰ ਕੋਈ ਸਖਤ ਫੈਸਲਾ ਲਵੇ ਔਰ ਜਿਹੜਾ ਜਲਦੀ ਤੋਂ ਜਲਦੀ ਇਹ ਮੁਸ਼ਕਲ ਚੋਂ ਬਾਹਰ ਨਿਕਲਣ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।
ਸਰ, ਇਲੈਕਸ਼ਨ ਆ ਰਹੇ।